ਮੇਰਾ ਮੁੰਡਾ ਤੇ ਮੇਰਾ ਭਰਾ ਉੱਥੇ ਗੱਡੀ ਦੇਖਣ ਗਏ ਸੀ ਹਵੇਲੀ, ਤੇ ਮੈਂ ਉੱਪਰ ਝਾੜੂ ਫੇਰਦੀ ਸੀਗੀ, ਮੈਨੂੰ ਗੋਲੀਆਂ ਦੀ ਆਵਾਜ਼ ਆਈ, ਨਾਲੇ ਰੌਲਾ ਪਾ ਲਿਆ। ਸ਼ਿਵੇ ਨੂੰ ਥੱਲੇ ਢਾਇਆ ਹੋਇਆ ਸੀ। ਜਦੋਂ ਮੈਂ ਬਾਹਰ ਫਟਾਫਟ ਭੱਜ ਕੇ ਆਈ ਤੇ ਸਾਡਾ ਸਾਰਾ ਹੀ ਮਹੱਲਾ ਆਣ ਕੇ ਬਾਅਦ ਚੋਂ ਸ਼ਿਵੇ ਨੂੰ ਥੱਲੇ ਕੱਢਿਆ। ਅਸੀਂ ਉਹ ਮੁੰਡਿਆਂ ਨੂੰ ਮਤਲਬ ਮਾਰਦੇ ਨੂੰ ਇੱਥੇ ਫੜਿਆ। ਇੱਕ ਜਾਣੇ ਨੂੰ ਤਾਂ ਅਸੀਂ ਫੜ ਵੀ ਲਿਆ ਸੀ, ਦੂਜਾ ਗੋਲੀਆਂ ਦੇ ਫਾਇਰ ਕਰਦਾ ਪਿਆ ਸੀ ਉੱਪਰ ਨੂੰ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ, ਇੱਕ ਇੰਜਰਡ ਆਇਆ?
ਹਾਂਜੀ, ਸਾਡੇ ਕੋਲ ਇੱਕ ਗਨ ਸ਼ਾਟ ਇੰਜਰੀ ਦਾ ਪੇਸ਼ੈਂਟ ਆਇਆ ਹੁਣੀ।
ਜੀ।
ਉਹਦਾ ਨਾਮ ਹੈਗਾ ਸੰਜੂ, ਕਾਲਾ ਮਸੀਹ ਦਾ ਬੇਟਾ।
ਜੀ ਜੀ।
ਤੇ ਉੱਚੀ ਘਾਟੀ ਕੋ ਰਹਿੰਦਾ ਹੈ। ਕੋਈ ਇਹਨਾਂ ਦਾ ਆਪਸੀ ਕੋਈ ਝਗੜਾ ਸੀਗਾ ਤੇ ਉੱਥੇ ਗਨ ਸ਼ਾਟ ਇੰਜਰੀ ਹੋ ਗਈ ਉਹਨੂੰ।
ਜੀ ਜੀ।
ਕੋਈ ਰਾਈਟ ਸਾਈਡ ਤੇ ਐਬਡੋਮਨ ਤੇ ਹੈਗੀ ਆ।
ਜੀ।
ਤੇ ਫਿਲਹਾਲ ਕੰਡੀਸ਼ਨ ਉਹਦੀ ਕਾਫੀ ਸਿੱਕ ਆ।
ਅੱਛਾ, ਹਾਲਾਤ ਕਿੱਦਾਂ ਦੇ?
ਸਿੱਕ ਲੱਗਦੀ।
ਸਿੱਕ ਲੱਗਦੇ ਆ। ਕਿੱਥੇ ਰੈਫਰ ਕੀਤਾ?
ਇਹਨਾਂ ਨੂੰ ਸਿਵਲ ਹਸਪਤਾਲ ਜਲੰਧਰ।
ਭਈਆ, ਸਾਡੇ ਨਾਲ ਦੋ ਕਿਸੇ ਤਰੀਕਾ ਸੀ, ਮੇਰੀ ਮੇਰੇ ਭਰਾ ਦੀ, ਤੇ ਸਾਡੀ ਚਾਰ ਪੰਜ ਜਣੇ, ਕਾਲੀ ਵੀ ਮੇਰੇ ਨਾਲ ਹੀ, ਉਹ ਵੀ ਮੇਰੇ ਕੇਸਵਾਰ ਸੀ। ਅਸੀਂ ਚਾਰ ਜਣੇ ਤਰੀਕਾ ਤੇ ਆਏ, ਤਰੀਕ ਤੋਂ ਤਰੀਕਾ ਪਵਾ ਕੇ ਅਸੀਂ ਇਹ ਪਿੰਡ ਮਿੱਠੇ ਖੂਹ ਲਈ ਜਾਂਦੇ ਪਏ ਸੀ। ਜਦੋਂ ਅਸੀਂ ਮਿੱਠੇ ਖੂਹ ਲਈ ਜਦੋਂ ਜਾਣ ਲੱਗੇ ਨਾ, ਤੇ ਸ਼ਿਵੇ ਦੇ ਘਰ ਦੇ ਮੂਹਰੇ ਸ਼ਿਵੇ ਦੀ ਮਾਂ ਫਟਾਫਟ ਨਿਕਲ ਕੇ ਸਾਡੇ ਘਰ ਮੂਹਰੇ ਹੋ ਗਈ। ਮੂਹਰੇ ਹੋ ਕੇ ਉਹਨੇ ਮੇਰਾ ਗਲਾਮਾ ਫੜ ਲਿਆ। ਗਲਾਮਾ ਫੜਿਆ ਜਦੋਂ ਮਤਲਬ ਮੈਂ ਗੋਲੀ ਸ਼ਿਵੇ ਨੇ ਜਦੋਂ ਲੋਡ ਕਰਕੇ ਗੋਲੀ ਮੇਰੇ ਮਾਰ ਲੱਗਾ, ਮੇਰਾ ਭਰਾ ਮੇਰੇ ਮੂਹਰੇ ਹੋ ਗਿਆ, ਉਹਦੇ ਲੱਕ ਤੇ ਗੋਲੀ ਵੱਜੀ ਆ।
ਕਿੱਥੇ ਗਿਆ ਉਹ?
ਤੇ ਉਹ ਸ਼ਿਵਾ ਉੱਥੇ ਘਰ ਹੀ ਆ, ਉਹਦੇ ਲੱਕ ਤੇ ਗੋਲੀ ਵੱਜੀ। ਤੇ ਜੇ ਅਸੀਂ ਜਦੋਂ ਨੱਠੇ ਸੀ, ਨਾਲੇ ਕਾਲੀ ਨੂੰ ਫੜ ਲਿਆ ਉਹਨਾਂ ਨੇ। ਕਾਲੀ ਨੂੰ ਉੱਥੇ ਫੜਿਆ, ਕਾਲੀ ਦੇ ਕਾਫੀ ਮਾਰਕੁੱਟ ਹੋਈ ਆ ਜੀ।
ਅੱਛਾ, ਗੋਲੀ ਚਲਾਈ ਕਿਹਨੇ ਆ?
ਹਾਂਜੀ।
ਚਲਾਈ ਕਿਹਨੇ?
ਸ਼ਿਵੇ ਨੇ ਜੀ। ਸ਼ਿਵੇ ਨੇ। ਪਹਿਲੇ ਵੀ ਵੀਡੀਓ ਵੀ ਅਸੀਂ ਦਿੱਤੀ ਸ਼ਿਵੇ ਦੀ, ਅਸੀਂ ਅਸਲੇ ਫੜੇ ਦੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਸਾਡੇ ਵਾਰੀ ਇਹ ਮਾੜਾ ਮੋਟਾ ਕਿਤੇ ਦਬਕਾ ਹੀ ਮਾਰ ਦਈਦਾਗਾ, ਕੋਈ ਮਾੜਾ ਥੱਪੜ ਹੀ ਮਾਰਦੇ, ਪੂਰੀ ਮਿਲਟਰੀ ਸਾਡੇ ਘਰ ਪਹੁੰਚ ਜਾਂਦੀ ਆ।
ਲੱਗੀ ਗੋਲੀ?
ਮੇਰੇ ਭਰਾ ਦੇ ਲੱਗੇ, ਸੰਜੂ ਦੇ ਜੀ।
ਓਕੇ।
ਲੱਕ ਤੇ ਵੱਜੀ ਆ ਜੀ, ਸਾਡੇ ਕੋਲ ਵੀਡੀਓ ਵੀ ਉਹਦੀ ਗੋਲੀ ਵੱਜੀ ਹੋਈ ਦੀ। ਦੋ ਗੋਲੀਆਂ ਚਲਾਈਆਂ, ਇੱਕ ਉਹਦੇ ਲੱਕ ਤੇ ਵੱਜੀ ਆ, ਦੂਸਰਾ ਮਤਲਬ ਕੰਧ ਤੇ ਵੱਜੀ, ਉੱਥੇ ਵੱਜੀ ਹੋਈ ਗੋਲੀ।
ਮਿੱਠੂ ਮਿੱਠੂ, ਹੌਲੀ ਰਿਆ, ਹੌਲੀ ਆ।
ਯਾਰ, ਇਦਾਂ ਨਾ ਕਰੋ ਨਾ, ਬੰਦੇ ਨੂੰ ਤਾਂ ਆਪਾਂ ਲੈ ਕੇ ਜਾਣਾ ਹੀ।
ਸਰ, ਸਾਡੇ ਤੇ ਤਿੰਨ ਚਾਰ ਵਾਰ ਚਾਂਸ ਹੋ ਗਏ ਇਹ। ਹੁਣ ਵੀ ਮੇਰੇ ਮਾਰਨ ਦੀ ਗੋਲੀ ਨਹੀਂ ਕੀਤੀ ਸੀ, ਮੇਰਾ ਭਰਾ ਅੱਗੇ ਹੋ ਗਿਆ।
ਯਾਰ, ਬੁਲਾ ਯਾਰ। ਆਓ ਐਵੇਂ ਖੱਜਲ ਖਰਾਬੀ ਲੱਗੇ ਨੇ। ਚੱਲ ਯਾਰ ਸੰਜੂ ਭਾਈ।
ਮੇਰਾ ਨਾਂ ਤਾਰਾ ਰਾਣੀ ਆ।
ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਨਾਂ ਤੁਹਾਡਾ, ਕੀ ਹੋਇਆ?
ਮੇਰੇ ਤਾਰਾ ਰਾਣੀ ਨਾਮ ਆ।
ਜੀ।
ਮੇਰਾ ਮੁੰਡਾ ਤੇ ਮੇਰਾ ਭਰਾ ਉੱਥੇ ਗੱਡੀ ਦੇਖਣ ਗਏ ਸੀ ਹਵੇਲੀ ਤੇ ਮੈਂ ਉੱਪਰ ਝਾੜੂ ਫੇਰਦੀ ਸੀਗੀ, ਮੈਨੂੰ ਗੋਲੀਆਂ ਦੀ ਆਵਾਜ਼ ਆਈ, ਨਾਲੇ ਰੌਲਾ ਪਾ ਲਿਆ। ਸ਼ਿਵੇ ਨੂੰ ਥੱਲੇ ਢਾਇਆ ਹੋਇਆ ਸੀ। ਜਦੋਂ ਮੈਂ ਬਾਹਰ ਫਟਾਫਟ ਭੱਜ ਕੇ ਆਈ, ਫਿਰ ਸਾਡਾ ਸਾਰਾ ਹੀ ਮਹੱਲਾ ਆਣ ਕੇ ਬਾਅਦ ਚੋਂ ਸ਼ਿਵੇ ਨੂੰ ਥੱਲਿਓਂ ਕੱਢਿਆ। ਅਸੀਂ ਉਹ ਮੁੰਡਿਆਂ ਨੂੰ ਮਤਲਬ ਮਾਰਦੇ ਨੂੰ ਇੱਥੇ ਫੜਿਆ। ਇੱਕ ਜਾਣੇ ਨੂੰ ਤਾਂ ਅਸੀਂ ਫੜ ਵੀ ਲਿਆ ਸੀ ਵੀ ਜਾਂ ਗੋਲੀਆਂ ਦੇ ਫਾਇਰ ਕਰਦਾ ਪਿਆ ਸੀ ਉੱਪਰ ਨੂੰ, ਉਹਦੇ ਮੁੰਡੇ ਦੇ ਮਾਰਨ ਲੱਗਾ ਸੀਗਾ। ਫਟਾਫਟ ਏਦਾਂ ਉੱਪਰ ਨੂੰ ਮੁੰਡਿਆਂ ਨੇ ਹੱਥ ਮਾਰਿਆ ਉਹਦਾ, ਉਹਦੀ ਪਿਸਟਲ ਵੀ ਇੱਥੇ ਕਿਤੇ ਡਿੱਗ ਗਈ ਹੈ, ਪਤਾ ਨਹੀਂ ਹੁਣ ਕਿੱਥੇ ਡਿੱਗੀ ਹੈ ਕਿੱਥੇ ਨਹੀਂ। ਤੇ ਉਹਨੇ ਨਾ ਆਪਣੇ ਮੁੰਡਾ ਜਿਹੜਾ ਉਹਦੇ ਨਾਲ ਦਾ ਸੀ, ਉਹਦੇ ਵੀ ਪਿਸਟਲ ਗੋਲੀ ਮਾਰੀ ਉਹਨੇ ਉੱਥੇ ਜਾ ਕੇ।
ਉਹਨਾਂ ਦਾ ਕਹਿਣਾ ਵੀ ਸ਼ਿਵੇ ਨੇ ਸਾਡੇ
ਨਹੀਂ, ਸ਼ਿਵਾ ਤਾਂ ਅੰਦਰੋਂ ਖਾਲੀ ਹੱਥ ਗਿਆ ਮੇਰਾ। ਸ਼ਿਵੇ ਨੇ ਕਾਹਤੇ ਮਾਰੀਆਂ? ਸ਼ਿਵ ਅੱਗੇ ਵੀ 3 ਸਾਲ ਪਹਿਲਾਂ ਇਹਨਾਂ ਨੇ ਮੇਰੇ ਮੁੰਡੇ ਤੇ ਗੋਲੀਆਂ ਮਾਰਨ ਆਏ ਸੀਗੇ।
ਉਹਨਾਂ ਦਾ ਇਹ ਉਹਨਾਂ ਦਾ ਇਹ ਕਹਿਣਾ ਵੀ ਆਹੀ ਤਰੀਕ ਸੀ ਸਾਡੀ, ਤਰੀਕ ਤੇ ਚੱਲੇ ਸੀ, ਉਹਨਾਂ ਨੇ ਹਮਲਾ।
ਉਹਨਾਂ ਦਾ ਤਾਂ ਕੰਮ ਹੀ ਇਹ ਆ ਜੀ। ਇਹ ਸਾਨੂੰ ਨਹੀਂ ਪਤਾ ਹੈਗਾ, ਹਮਲਾ ਇੱਥੇ ਆਣ ਕੇ ਹਮਲਾ ਕਰਨਾ ਸੀ ਉਹਨਾਂ ਦਾ। ਉਹਨਾਂ ਨੇ ਵਿਚਾਰੇ ਨੇ, ਉਹ ਤਾਂ ਇਕੱਲਾ ਹੀ ਸੀਗਾ ਸ਼ਿਵਾ, ਉਹ ਤਾਂ ਮਹੱਲੇ ਵਾਲੇ ਨਿਕਲਿਆ ਸੀ ਸਾਡੇ, ਜਿੱਦਾਂ ਉਹਨਾਂ ਨੇ ਬਚਾ ਕੇ ਸ਼ਿਵੇ ਨੂੰ ਕੱਢਿਆ। ਬਾਅਦ ਚ ਮੇਰਾ ਭਰਾ ਵੀ ਆ ਗਿਆ ਫਟਾਫਟ, ਸਾਰੇ ਹੀ ਆ ਗਏ ਸੀ। ਫਿਰ ਉਹਨਾਂ ਨੂੰ ਫੜਿਆ ਵੀ ਅਸੀਂ, ਫਿਰ ਭੱਜ ਗਏ। ਉਹ ਦੇਖੋ ਇੱਟਾਂ ਵੀ ਪਈਆਂ ਉਹਨਾਂ ਦੇ, ਮੋਟਰਸਾਈਕਲਾਂ ਡਿੱਗੇ ਪਏ ਆ, ਦੇਖ ਲਓ। ਹੁਣ ਚੱਕ ਕੇ ਗਏ ਆ ਪੁਲਿਸ ਵਾਲੇ, ਲੈ ਕੇ ਇਨਕੁਆਰੀ ਕਰਕੇ ਗਏ ਆ ਸਾਰੀ। ਬਾਕੀ ਹੁਣ ਤੁਸੀਂ ਦੇਖ ਲਓ ਭਰਾਵੋ, ਸਾਨੂੰ ਇਨਸਾਫ ਦਿਲਾਓ। ਮੇਰੇ ਮੁੰਡੇ ਨੂੰ ਰਾਤੀ ਉਹ ਸਲੂਨ ਦੇ ਵਿੱਚ ਵੀ ਧਮਕੀ ਦੇ ਕੇ ਗਏ ਆ। ਆ ਸਲੂਨ ਮੁੰਡੇ ਦਾ ਨਾਂ ਕਰਨ ਸੀਗਾ, ਉੱਥੇ ਸਲੂਨ।
ਅੱਛਾ ਜੀ।
ਸਬਜ਼ੀ ਮੰਡੀ ਸਲੂਨ, ਸਬਜ਼ੀ ਮੰਡੀ ਸਲੂਨ ਤੇ ਉਹ ਰਾਤੀ ਕਹਿ ਕੇ ਗਏ ਆ ਸਾਡੀ ਜੇ ਸ਼ਿਵਾ ਦੇ ਤੁਸੀਂ ਵਾਲ ਕੱਟੇ ਤੇ ਸਾਡੀ ਹੈ ਨਾ ਤੁਹਾਡੇ ਨਾਲ ਤੁਹਾਡਾ ਸਾਰਾ ਸਲੂਨ ਤੋੜ ਦੇਣਾ ਸੀ। ਰਾਤੀ ਕਹਿੰਦੇ ਆਰ ਪਾਰ ਕਰ ਦੇਣਾ, ਸਾਡੀ ਸ਼ਿਵਾ ਦੇ ਨਾਲ ਆਰ ਪਾਰ ਦੀ ਲੜਾਈ ਆ। ਹਾਂਜੀ।
ਸਰ, ਇੱਕ ਗੋਲੀ ਦਾ ਮਾਮਲਾ ਆਇਆ, ਫਿਲੌਰ 'ਚ ਗੋਲੀ ਚੱਲੀ ਮਿੱਠੇ ਖੋਹ ਕੇ, ਕੀ ਕੀ ਲੱਗਦਾ ਕਿੱਦਾਂ?
ਮੈਨੂੰ ਪਤਾ ਲੱਗਾ ਸਾਨੂੰ ਗੋਲੀ ਚੱਲੀ, ਇੱਥੇ ਮੌਕੇ ਤੇ ਪਹੁੰਚੇ ਹਾਂ।
ਹਾਂਜੀ।
ਤਹਿਕੀਕਾਤ ਕੀਤੀ ਜਾ ਰਹੀ ਹੈ।
ਹਾਂਜੀ।
ਜੋ ਵੀ ਹਾਲਾਤ ਸਾਹਮਣੇ ਤੁਹਾਨੂੰ ਦੱਸ ਦੇਣਗੇ।
ਕਿੰਨੇ ਇੰਜਰਡ ਹੋਏ ਚ?
ਇੱਕ ਹੀ।
ਕੀ ਕੀਤਾ ਉਹਨਾਂ ਨੇ, ਰੈਫਰ ਕਰਤਾ?
ਰੈਫਰ ਕਰਤਾ ਅੰਦਰ ਸੀ ਥੋੜਾ ਸਾ।
ਉੱਥੇ ਲੱਗੇ ਸੀਸੀਟੀਵੀ ਕੈਮਰੇ ਜੋ ਚੈਕਿੰਗ ਹੋ ਰਹੀ ਹੈ ਕੀ ਲਾ?
ਹੋ ਰਹੀ ਚੈਕਿੰਗ ਹੋ ਰਹੀ, CCTV footage.
Okay okay.
ਦੋਸ਼ੀ ਦਾ।